ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਸੀ। ਉਸ ਜੰਗਲ ਦਾ ਰਾਜਾ ਤਾਕਤਵਰ ਸ਼ੇਰ, ਜੋ ਕਦੇ ਵੀ ਭੁੱਖਾ ਨਹੀਂ ਰਹਿੰਦਾ ਸੀ। ਪਰ ਇੱਕ ਦਿਨ ਉਹ ਕਈ ਘੰਟਿਆਂ ਤੋਂ ਖਾਣ ਲਈ ਕੁਝ ਵੀ ਨਾ ਲੱਭ ਸਕਿਆ। ਸ਼ੇਰ ਆਪਣੇ ਸ਼ਿਕਾਰ ਦੀ ਤਲਾਸ਼ ਵਿੱਚ ਜੰਗਲ ਵਿੱਚ ਘੁੰਮਦਾ ਜਾ ਰਿਹਾ ਸੀ। ਅਚਾਨਕ ਉਸ ਦੀ ਨਜ਼ਰ ਇੱਕ ਸੋਹਣੇ ਹਿਰਨ 'ਤੇ ਪਈ, ਜੋ ਆਰਾਮ ਨਾਲ ਘਾਹ ਚਰ ਰਿਹਾ ਸੀ। ਸ਼ੇਰ ਨੇ ਆਪਣੇ ਦਿਲ ਵਿੱਚ ਸੋਚਿਆ, ਅੱਜ ਤਾਂ ਵਧੀਆ ਖੁਰਾਕ ਮਿਲ ਗਈ। ਹੌਲੀ-ਹੌਲੀ ਉਹ ਹਿਰਨ ਵੱਲ ਵਧ ਗਿਆ, ਪਰ ਹਿਰਨ ਵੀ ਚੁਸਤ ਸੀ। ਜਿਵੇਂ ਹੀ ਉਸਨੇ ਸ਼ੇਰ ਨੂੰ ਆਪਣੇ ਵੱਲ ਆਉਂਦਿਆਂ ਦੇਖਿਆ, ਉਹ ਤੁਰੰਤ ਚੁਕੰਨਾ ਹੋ ਗਿਆ। ਹਿਰਨ ਨੇ ਸੋਚਿਆ ਕਿ ਸ਼ੇਰ ਤਾਂ ਮੇਰਾ ਸ਼ਿਕਾਰ ਬਣਾਉਣ ਆਇਆ ਹੈ। ਹਿਰਨ ਨੇ ਆਪਣੇ ਤੇਜ਼ ਪੈਰਾਂ ਦਾ ਭਰੋਸਾ ਕੀਤਾ, ਬਿਨਾਂ ਦੇਰੀ ਕੀਤੇ ਦੌੜ ਪਿਆ। ਸ਼ੇਰ ਨੇ ਵੀ ਪਿੱਛਾ ਕੀਤਾ, ਪਰ ਹਿਰਨ ਤਾਂ ਤੇਜ਼ ਦਾ ਮਾਹਰ ਸੀ। ਉਹ ਹੁਸ਼ਿਆਰੀ ਨਾਲ ਜੰਗਲ ਦੇ ਪੱਥਰਾਂ ਤੇ ਕੰਡਿਆਂ ਵਿੱਚੋਂ ਲੰਘਦਾ ਗਿਆ। ਆਖਰਕਾਰ ਹਿਰਨ ਇੱਕ ਅਜਿਹੇ ਤੰਗ ਜਗ੍ਹਾ ਪਹੁੰਚ ਗਿਆ, ਜਿੱਥੇ ਸ਼ੇਰ ਲਈ ਜਾਣਾ ਮੁਸ਼ਕਲ ਸੀ। ਸ਼ੇਰ ਨੇ ਕੁਝ ਸਮੇਂ ਤੱਕ ਕੋਸ਼ਿਸ਼ ਕੀਤੀ, ਪਰ ਹੁਣ ਉਸ ਨੂੰ ਸਮਝ ਆ ਗਈ ਕਿ ਹਿਰਨ ਉਸ ਦੇ ਹੱਥੋਂ ਨਿਕਲ ਗਿਆ। ਉਹ ਗੁੱਸੇ ਨਾਲ ਮੂੰਹ ਲਟਕਾ ਕੇ ਵਾਪਸ ਮੁੜ ਗਿਆ। ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਸਿਰਫ ਤਾਕਤ ਹੀ ਨਹੀਂ, ਅਕਲ ਤੇ ਸਿਆਣਪ ਨਾਲ ਵੀ ਬਹੁਤ ਵੱਡੇ ਕੰਮ ਕੀਤੇ ਜਾ ਸਕਦੇ ਹਨ।